ਸਰਦੀ ਰੁੱਤ ਦੀਆਂ ਸਬਜ਼ੀਆਂ ਵਿੱਚੋਂ ਗਾਜਰ ਇੱਕ ਸਭ ਤੋਂ ਵਧੀਆ ਸਬਜ਼ੀ ਹੈ ਤੇ October ਦਾ ਮਹੀਨਾ ਗਾਜਰ ਲਗਾਉਣ ਲਈ ਇੱਕ ਬਹੁਤ ਹੀ ਢੁਕਵਾਂ ਤੇ ਸੁਹਾਵਣਾ ਸਮਾਂ ਹੁੰਦਾ ਹੈ। ਸਾਥੀਓ, ਆਓ ਆਪਾਂ ਜਾਣਾਂਗੇ ਗਾਜਰ ਬੀਜਣ ਦਾ ਪੂਰਾ ਤਰੀਕਾ, ਬੀਜਣ ਤੋਂ ਲੈ ਕੇ ਫਸਲ ਤੱਕ। ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਗਾਜਰ ਦੀ ਬਿਜਾਈ ਲਈ ਰੇਤਲੀ ਤੇ ਭੁਰਭੁਰੀ ਜ਼ਮੀਨ ਉੱਤਮ ਰਹਿੰਦੀ ਹੈ। ਸਾਥੀਓ, ਇਸ ਲਈ ਜ਼ਮੀਨ ਦੀ ਜੁਤਾਈ ਦੋ ਤਿੰਨ ਵਾਰ ਚੰਗੀ ਤਰ੍ਹਾਂ ਕਰ ਲਓ ਤੇ ਜ਼ਮੀਨ ਵਿੱਚ ਰੂੜੀ ਦੀ ਖਾਦ ਵੀ ਜ਼ਰੂਰ ਪਾਓ। ਬੀਜ ਬਾਰੇ ਆਪਾਂ ਗੱਲ ਕਰੀਏ ਤਾਂ ਬੀਜ ਦੀ ਚੋਣ ਵੀ ਬਹੁਤ ਮਹੱਤਵਪੂਰਨ ਹੁੰਦੀ ਹੈ। ਇਸ ਲਈ ਬੀਜ ਵਿਸ਼ਵਾਸਯੋਗ ਕੰਪਨੀ ਦਾ ਲਓ ਤੇ ਵਿਸ਼ਵਾਸਯੋਗ ਦੁਕਾਨਦਾਰ ਤੋਂ ਹੀ ਲਓ। ਇਸ ਮਹੀਨੇ ਆਪਾਂ ਪੰਜਾਬ ਕੈਰਟ ਰੈੱਡ ਹਾਈਬ੍ਰਿਡ ਕੰਪਨੀਆਂ ਦੇ ਵਿੱਚ ਈਸਟ ਵੈਸਟ ਸੀਡ ਦੀ ਗਾਜਰ ਵਧੀਆ ਹੁੰਦੀ ਹੈ ਜਾਂ ਸਿੰਜੈਂਟਾ ਕੰਪਨੀ ਦੀ ਗਾਜਰ ਵੀ ਬਹੁਤ ਵਧੀਆ ਹੁੰਦੀ ਹੈ। ਇਸ ਤੋਂ ਬਿਨਾਂ ਹੋਰ ਵੀ ਚੰਗੀਆਂ ਕੰਪਨੀਆਂ ਦਾ ਬੀਜ ਲੈ ਕੇ ਆਪਾਂ ਲਗਾ ਸਕਦੇ ਹਾਂ। ਗਾਜਰਾਂ ਦੇ ਬੀਜਾਂ ਨੂੰ ਜੇ ਆਪਾਂ ਵੱਟਾਂ ਬਣਾ ਕੇ ਵੱਟਾਂ 'ਤੇ ਲਾਈਏ ਤਾਂ ਗਾਜਰਾਂ ਜ਼ਿਆਦਾ ਲੰਬੀਆਂ ਤੇ ਮੋਟੀਆਂ ਹੁੰਦੀਆਂ ਹਨ। ਬਿਜਾਈ ਤੋਂ ਤੁਰੰਤ ਬਾਅਦ ਵੱਟਾਂ ਨੂੰ ਪਾਣੀ ਲਗਾਓ। ਉਸ ਤੋਂ ਬਾਅਦ ਆਪਾਂ 8-10 ਦਿਨਾਂ ਦੇ ਵਕਫੇ ਦੇ ਨਾਲ ਪਾਣੀ ਲਗਾ ਸਕਦੇ ਹਾਂ। ਤੇ ਸਾਥੀਓ, ਇਸ ਗੱਲ ਦਾ ਧਿਆਨ ਰੱਖੋ ਕਿ ਪਾਣੀ ਜ਼ਿਆਦਾ ਦੇਰ ਤੱਕ ਨਾ ਖੜ੍ਹੇ। ਤੇ ਨਾਈਟ੍ਰੋਜਨ ਖਾਦ ਜੇਕਰ ਆਪਾਂ ਨੂੰ ਜ਼ਰੂਰਤ ਹੋਵੇ ਤਾਂ ਆਪਾਂ 35 ਤੋਂ 40 ਦਿਨਾਂ ਦੀ ਜਦੋਂ ਆਪਣੀ ਗਾਜਰ ਹੋ ਜਾਵੇ ਤਾਂ ਪਾ ਸਕਦੇ ਹਾਂ। ਸਮੇਂ-ਸਮੇਂ 'ਤੇ ਵੱਟਾਂ ਦਾ ਨਿਰੀਖਣ ਕਰਕੇ ਨਦੀਨ ਕੱਢਦੇ ਰਹੋ। 80 ਤੋਂ 85 ਦਿਨ ਦੇ ਵਿੱਚ ਗਾਜਰ ਪਟਾਈ ਲਈ ਤਿਆਰ ਹੋ ਜਾਂਦੀ ਹੈ। ਜਦੋਂ ਗਾਜਰ ਦਾ ਸੇਜਾ ਭਾਵ ਪੱਤੇ ਪੀਲੇ ਹੋ ਜਾਣ ਤਾਂ ਇਹ ਪਟਾਈ ਦੇ ਲਈ ਤਿਆਰ ਹੁੰਦੀ ਹੈ। ਗਾਜਰਾਂ ਦੀ ਪਟਾਈ ਸਮੇਂ ਇਹ ਧਿਆਨ ਰੱਖੋ ਕਿ ਗਾਜਰ ਨੂੰ ਨੁਕਸਾਨ ਨਾ ਹੋਵੇ ਤਾਂ ਕਿ ਆਪਾਂ ਨੂੰ ਮੰਡੀ ਦੇ ਵਿੱਚ ਇਸ ਦੀ ਚੰਗੀ ਕੀਮਤ ਮਿਲ ਸਕੇ। ਅੱਗੇ ਦਸੰਬਰ ਜਨਵਰੀ ਦੇ ਵਿੱਚ ਜਾ ਕੇ ਗਾਜਰ ਦੀ ਮੰਗ ਮਾਰਕੀਟ ਦੇ ਵਿੱਚ ਵੱਧਦੀ ਹੈ ਤੇ October ਮਹੀਨੇ ਦੇ ਵਿੱਚ ਬੀਜੀ ਹੋਈ ਆਪਣੀ ਗਾਜਰ ਸਾਥੀਓ, ਆਪਾਂ ਨੂੰ ਚੰਗਾ ਮੁਨਾਫਾ ਦੇ ਕੇ ਜਾਂਦੀ ਹੈ। ਤਰੀਕੇ ਤੇ ਸਮੇਂ ਸਿਰ ਬਿਜਾਈ ਕਰਨ ਦੇ ਨਾਲ ਪੈਦਾਵਾਰ ਵੀ ਭਰਪੂਰ ਹੁੰਦੀ ਹੈ। ਸਾਥੀਓ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।